ਸਤਿ ਸ਼੍ਰੀ ਅਕਾਲ ਜੀ, ਮੈਂ ਤਜਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਫਾਜ਼ਿਲਕਾ ਦੀਆਂ ਫਿਜ਼ਾਵਾਂ ਵਿੱਚ ਇੱਕਦਮ ਤਬਦੀਲੀ ਆਈ, ਜਿੱਥੇ ਲੋਕਾਂ ਨੂੰ ਭਾਰੀ ਗਰਮੀ ਤੋਂ ਰਾਹਤ ਮਿਲੀ ਹੈ ਤੇ ਇੰਦਰ ਦੇਵਤਾ ਫਾਜ਼ਿਲਕਾ ਦੇ ਵਿੱਚ ਆਪਣੀਆਂ ਛਟਾਂ ਬਿਖੇਰ ਰਿਹਾ ਹੈ। ਜਿੱਥੇ ਇਸ ਬਾਰਿਸ਼ ਨਾਲ ਤੇ ਝੱਖੜ ਨਾਲ ਕਿਸਾਨਾਂ ਦੇ ਚਿਹਰੇ ਖਿਲ ਉੱਠੇ ਨੇ, ਉੱਥੇ ਫਸਲਾਂ ਲਈ ਇਹ ਮੀਂਹ ਬਹੁਤ ਹੀ ਲਾਹੇਵੰਦ ਹੋਏਗਾ। ਸਾਡੇ ਨਾਲ ਮੌਜੂਦ ਨੇ ਕਿਸਾਨ ਦਸ਼ਰਥ, ਇਹਨਾਂ ਤੋਂ ਪੁੱਛਦੇ ਹਾਂ ਜੀ ਬਈ ਇਸ ਫਸਲ ਦਾ, ਇਸ ਬਾਰਿਸ਼ ਦਾ ਫਸਲਾਂ ਨੂੰ ਕੀ ਫਾਇਦਾ ਹੋਏਗਾ? ਹਾਂਜੀ ਸਰ।
ਇਸ ਬਾਰਿਸ਼ ਦਾ ਇਹ ਹੋਏਗਾ, ਜਿਹੜੀ ਪਨੀਰੀ ਛੱਡੀ ਗਈ ਹੈ ਬਹੁਤ ਵਧੀਆ ਹੋਏਗੀ ਤੇ ਜਦੋਂ ਪਨੀਰੀ ਲਗਾਈ ਜਾਏਗੀ, ਝੋਨਾ ਬਹੁਤ ਵਧੀਆ ਹੋਏਗਾ।
ਸਾਡੇ ਨਾਲ ਮੌਜੂਦ ਨੇ ਲਵਿਸ਼ ਜੀ, ਇਹ ਵੀ ਕਰੀਬ 30 ਏਕੜ ਜ਼ਮੀਨ ਨਾਲ ਵਾਹੀ ਕਰਦੇ ਨੇ। ਇਹਨਾਂ ਤੋਂ ਪੁੱਛਦੇ ਹਾਂ ਕੀ ਹਾਲਾਤ ਨੇ ਤੇ ਕਿੰਨੀ ਕੁ ਜ਼ਰੂਰਤ ਸੀ ਮੀਂਹ ਦੀ ਸਾਨੂੰ ਇਸ ਸਮੇਂ।
ਬਹੁਤ ਗਰਮੀ ਪੈ ਰਹੀ ਸੀ ਜੀ, ਲੋਕਾਂ ਨੂੰ ਬਹੁਤ ਰਾਹਤ ਮਿਲੇਗੀ ਤੇ ਫਸਲ ਵਾਸਤੇ ਬਹੁਤ ਵਧੀਆ ਮੀਂਹ, ਬਹੁਤ ਲੋੜ ਸੀ, ਗਰਮੀ ਬਹੁਤ ਜ਼ਿਆਦਾ ਪਈ ਹੈ ਤੇ ਬਹੁਤ ਹੀ ਵਧੀਆ ਰਹੇਗਾ।
ਫਾਜ਼ਿਲਕਾ ਦੇ ਲੋਕ ਇੰਦਰ ਦੇਵਤਾ ਦੀ ਮਿਹਰਬਾਨੀ ਤੋਂ ਬਹੁਤ ਖੁਸ਼ ਨੇ। ਧੰਨਵਾਦ ਜੀ, ਮੈਂ ਤਜਿੰਦਰਪਾਲ ਸਿੰਘ।